ਸਾਡੇ ਅਮੀਰ ਸਾਡੇ ਰੇਨ ਨੋਟ ਕਿਹੜਾ ਕੀ ਕੁਰਬੀ ਹੈ ਕਿਹੜਾ ਤੇ ਹੈ ਅੱਜ ਭਾਰਤ ਦੇ ਨਾਮ ਤਮਿਲਨਾਡੂ ਨਾਮਦਾਰ ਜਿਹੜਾ ਰੋਜ਼ ਦੀ ਸੇਵਾ ਜਾਂ ਕੀ ਮੇਰਾ ਨਾਮ ਕਬਲਜੀਤ ਸਿੰਘ ਸੋhota ਪੰਜਾਬ ਪ੍ਰਧਾਨ बसपा ਅੰਬੇਡਕਰ ਪਾਰਟੀ ਅੱਜ ਦਾ ਮਾਰਚ 12.5% ਪੋਟੇ ਨੂੰ ਲਾਗੂ ਕਰਾਉਣ ਦੇ ਲਈ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਵੱਖ-ਵੱਖ ਵਿਧਾਨ ਸਭਾ ਚ ਅਸੀਂ ਮੰਗ ਪੱਤਰਾਂ ਰਾਹੀਂ ਚੁਕਾਉਣ ਦੀ ਕੋਸ਼ਿਸ਼ ਚ ਲੱਗੇ ਆ ਅੱਜ ਤਕਰੀਬਨ 30 ਵਿਧਾਨ ਸਭਾ ਦੇ ਵਿੱਚ ਅਸੀਂ ਮੰਗ ਪੱਤਰ ਦੇ ਚੁੱਕੇ ਆ ਪਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਅਜੇ ਕੰਬ ਕਰਨ ਦੀ ਨਹੀਂ ਤੇ ਸੁੱਤੇ ਪਏ ਆ ਉਹਨਾਂ ਨੂੰ ਗਰੀਬ ਲੋਕਾਂ ਦੀ ਕੋਈ ਵੀ ਸਮੱਸਿਆ ਦੇ ਹੱਲ ਕਰਨ ਬਾਰੇ ਕੋਈ ਜਾਣਕਾਰੀ ਨਹੀਂ ਆ ਨਹੀਂ ਕਰ ਰਹੇ ਸਮਝਦੇ ਤੇ ਇਹ ਕੋਰਟ ਦੇ ਆਰਡਰ ਤੋਂ ਬਾਅਦ ਵੀ ਸੁਲਵਾਈ ਕੀਤੀ ਜਾ ਰਹੀ ਹੈ ਪੰਜਾਬ ਦੀ ਸਰਕਾਰ ਚਾਹੁੰਦੀ ਨਹੀਂ ਆ ਵੀ 65 ਲੱਖ ਲਗਤੀ ਆਬਾਦੀ ਵਾਲੇ ਲੋਕਾਂ ਨੂੰ ਪੜੇ ਲਿਖੇ ਨੌਜਵਾਨਾਂ ਨੂੰ ਸਰਕਾਰੀ ਨੌਕਰੀਆਂ ਮਿਲ ਸਕਣ ਸਰਕਾਰੀ ਨੌਕਰੀਆਂ ਮਿਲਣ ਦੇ ਨਾਲ ਪਰਿਵਾਰਾਂ ਚੋਂ ਗਰੀਬੀ ਬੇਰੋਜ਼ਗਾਰੀ ਅਨਪੜਤਾ ਖਤਮ ਹੁੰਦੀ ਆ ਇਹ ਸਰਕਾਰਾਂ ਚਾਹੁੰਦੀਆਂ ਨਹੀਂ ਆ ਕਿ ਇਹ ਤਿੰਨੇ ਚੀਜ਼ਾਂ ਦਾ ਹੱਲ ਹੋ ਸਕੇ ਜੇ ਹੱਲ ਹੋ ਗਿਆ ਤੇ ਇਹਨਾਂ ਲੋਕਾਂ ਨੇ ਉਹਨਾਂ ਨੂੰ ਵੋਟਾਂ ਨਹੀਂ ਪਾਉਣੀਆਂ ਇਹਨਾਂ ਕੋ ਰਾਜ ਖੁੱਸ ਜਾਣਾ ਕਿਹੜਾ ਰੋਜ਼ ਪ੍ਰਦਰਸ਼ਨ ਹੈ ਕਿਦੋਂ ਤੱਕ ਚੱਲੇਗਾ ਇਹ ਰੋਜ਼ ਪ੍ਰਦਰਸ਼ਨ ਅਦੋਂ ਤੱਕ ਚੱਲੇਗਾ ਜਿੰਨਾ ਤੱਕ 12.5% ਕੋਟੇ ਦਾ ਨੋਟੀਫਿਕੇਸ਼ਨ ਜਾਰੀ ਨਹੀਂ ਹੁੰਦਾ ਅਗਲਾ ਸਟੈਪ ਕੀ ਹੈ ਜੀ ਅਗਲਾ 10 ਤਰੀਕ ਨੂੰ ਫਿਰ ਅਸੀਂ ਪੰਜ ਵਿਧਾਨ ਸਭਾ ਦਾ ਮੰਗ ਪੱਤਰ ਦਵਾਂਗੇ ਕਰਦੇ ਆ ਕਰਦੇ 117 ਵਿਧਾਨ ਸਭਾ ਦਾ ਮੰਗ ਪੱਤਰ ਦੇ ਕੇ ਜੇਕਰ ਸਰਕਾਰ ਫਿਰ ਵੀ ਨਾ ਸਾਡੇ ਕੋਟੇ ਨੂੰ ਲਾਗੂ ਕੀਤਾ ਫਿਰ ਅਸੀਂ ਜ਼ਿਲ੍ਹਾ ਵਾਜੀ ਦਵਾਂਗੇ ਜੇ ਜ਼ਿਲ੍ਹੇ ਦੇ ਵੀ ਨਾ ਚਾਕੇ ਤੇ ਫਿਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੀ ਕੋਠੀ ਦਾ ਘਰੋਕ ਕੀਤਾ ਜਾਊਗਾ ਇਸ ਸਮੇਂ ਇੰਨੇ ਦਿਨ ਹੋ ਗਏ ਤੋਂ ਇਹ ਦਾਣਾ ਮਸਲਾ ਹੁੰਦਾ ਸਰਕਾਰ ਚਾਹੁੰਦੀ ਨਹੀਂ ਹੈ ਜੀ 65 ਲੱਖ ਦੀ ਆਬਾਦੀ ਵਾਲਿਆਂ ਦੀਆਂ ਕੱਲ ਨੂੰ ਅੰਗੋਲਿਆ ਕਰ ਰਹੀ ਆ ਮੈਂ ਸਰਕਾਰ ਨੂੰ ਬੇਨਤੀ ਕਰਦਾ ਵੀ ਇਹ ਲੋਕ ਕੋਣ ਨੇ ਜਿਨ੍ਹਾਂ ਨੇ ਤੁਹਾਨੂੰ ਘੰਡਾ ਰਿਆ ਤੇ ਚੁੱਕ ਕੇ ਤੁਹਾਡੇ ਲਈ ਪ੍ਰਚਾਰ ਕੀਤਾ ਔਰ ਤੁਹਾਨੂੰ 92 ਸੀਟਾਂ ਦਿੱਤੀਆਂ ਪਰ ਤੁਸੀਂ ਜਿਨ੍ਹਾਂ ਲੋਕਾਂ ਨੇ 92 ਸੀਟਾਂ ਦਿੱਤੀਆਂ ਉਹਨਾਂ ਨੂੰ ਅਨਗੋਲਿਆ ਕਰਨ ਦੀ ਕੋਸ਼ਿਸ਼ ਕਰ ਰਹੇ ਜੋ ਪਰ ਇਹ ਹੁਣ ਜਾਗਰਤ ਹੋ ਚੁੱਕੇ ਆ ਇਹਦਾ ਜਵਾਬ 227 ਦੇ ਵਿੱਚ ਬਸਪਾ ਅੰਬੇਦਕਰ ਪਾਰਟੀ ਦੇ ਮਾਧਿਅਮ ਰਾਹੀਂ ਦਿੱਤਾ ਜਾਏਗਾ ਜੀ ਸਨਮਾਨ ਪੱਤਰ ਦਿੱਤਾ ਗਿਆ ਜੀ ਅੱਜ ਬਹੁਜਨ ਸਮਾਜ ਪਾਰਟੀ ਅੰਬੇਦਕਰ ਵੱਲੋਂ ਸਾਨੂੰ ਇੱਕ ਮਾਨਕ ਪੱਤਰ ਦਿੱਤਾ ਗਿਆ ਜੋ ਕਿ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਨੂੰ ਅਡਰੈਸ ਕੀਤਾ ਹੋਇਆ ਜਿਹਦੇ ਵਿੱਚ ਵਜੋਂ 12% ਦੀ ਰੱਖਵਾ ਕਰਨ ਜੋ ਕਿ ਸੁਪਰੀਮ ਕੋਰਟ ਦੇ ਆਰਡਰ ਮੁਤਾਬਕ ਇਹਨਾਂ ਨੇ ਸਾਨੂੰ ਇੱਕ ਮੈਮੋਰੰਡਮ ਦਿੱਤਾ ਇਹਨੂੰ ਸੀਮਾਨਯਕ ਸੀਐਮ ਸਾਹਿਬ ਦੇ ਦਫ਼ਤਰ ਵਿਖੇ ਜਿਹੜਾ ਅੱਜ ਹੀ ਭੇਜ ਰਹੇ ਹਾਂ